ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਆਪਾਂ ਅੱਜ ਮਿਲਦੇ ਹਾਂ ਇੱਕ ਛੋਟੀ ਜਿਹੀ ਵੀਡੀਓ ਦੇ ਨਾਲ, ਜੋ ਕਿ ਆਪਣੇ ਫੇਸ ਨਾਲ ਰਿਲੇਟਡ ਆ। ਤੇ ਆਪਣੇ ਫੇਸ ਨੂੰ ਜਿਹੜੀਆਂ ਅੱਜ ਕੱਲ੍ਹ ਕਿ ਬਹੁਤ ਸਾਰੀਆਂ ਪ੍ਰੋਬਲਮਾਂ ਹਰ ਇੱਕ ਦੀਆਂ ਹੈਗੀਆਂ, ਕਿਸੇ ਦੇ ਬਲੈਕ ਹੈਡਸ ਆ, ਕਿਸੇ ਦੇ ਛਾਈਆਂ ਪਈਆਂ ਹੋਈਆਂ ਨੇ, ਕਿਸੇ ਦੇ ਮਤਲਬ ਕਿ ਦਾਗ ਆ ਜਾਂ ਨਿਸ਼ਾਨ ਆ, ਤਾਂ ਇਹਦਾ ਸਾਰੀਆਂ ਪ੍ਰੋਬਲਮਸ ਦਾ ਜਿਹੜਾ ਹੱਲ ਆ ਸਿਰਫ ਇੱਕ ਹੀ ਪੈਕ ਆ, ਠੀਕ ਆ। ਇੱਕ ਪੈਕ ਇਹ ਜਿਹੜਾ ਤੁਸੀਂ ਹਫ਼ਤੇ 'ਚ ਦੋ ਵਾਰੀ ਲਗਾ ਸਕਦੇ ਹੋ, ਦੋ ਤੋਂ ਤਿੰਨ ਵਾਰੀ। ਜਿਨ੍ਹਾਂ ਦੇ ਜ਼ਿਆਦਾ ਪ੍ਰੋਬਲਮ ਉਹ ਤਿੰਨ ਕੁ ਵਾਰੀ ਲਾ ਲੈਣ, ਨਹੀਂ ਤਾਂ ਦੋ ਵਾਰੀ ਲਾਉਣਾ ਹੀ ਲਾਉਣਾ। ਤੇ ਜਿਹੜੀ ਕਿ ਤੁਹਾਡੀ ਪ੍ਰੋਬਲਮ ਆ ਇਹ ਮਤਲਬ ਕਿ ਮਹੀਨੇ ਦੇ ਵਿੱਚ ਵਿੱਚ ਪੂਰੀ ਤਰ੍ਹਾਂ ਨਾਲ ਖਤਮ ਹੋ ਜੂਗੀ, ਠੀਕ ਆ। ਜਿਵੇਂ ਛੋਟੇ ਛੋਟੇ ਦਾਗ ਪੈ ਜਾਂਦੇ ਆ ਆਪਣੇ, ਜਾਂ ਕੋਈ ਪਿੰਪਲ ਦੇ ਦਾਗ ਪਏ ਹੁੰਦੇ ਆ, ਜਾਂ ਜਿਹੜੇ ਮਤਲਬ ਕਿ ਛਾਈਆਂ ਪਈਆਂ ਹੋਈਆਂ, ਨੋਰਮਲੀ ਫੇਸ ਆ ਜਿਹੜਾ ਪੂਰੀ ਤਰ੍ਹਾਂ ਨਾਲ ਗਲੋ ਕਰਨ ਲੱਗ ਜੂਗਾ। ਤੇ ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਣ ਜਾ ਰਹੇ ਹਾਂ। ਤੇ ਇਹਦੇ ਵਾਸਤੇ ਜਿਹੜੀਆਂ ਚੀਜ਼ਾਂ ਉਹ ਵੀ ਆਪਣੀਆਂ ਘਰ ਵਿੱਚ ਹੀ ਹੁੰਦੀਆਂ, ਤੇ ਆਪਾਂ ਉਹੀ ਚੀਜ਼ਾਂ ਜਿਹੜੀਆਂ ਵਰਤ ਕੇ ਇਹ ਫੇਸ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਪ੍ਰੋਬਲਮਸ ਆ ਖਤਮ ਕਰ ਸਕਦੇ ਹਾਂ। ਕਿਉਂਕਿ ਕਈ ਵਾਰੀ ਆਪਣੇ ਕੋਲੇ ਹੁੰਦੀਆਂ ਵੀ ਕਰੀਮਾਂ ਵਗੈਰਾ ਲਾ ਲਾ ਕੇ ਆਪਾਂ ਥੱਕ ਚੁੱਕੇ ਹੁੰਦੇ ਹਾਂ ਮਾਰਕੀਟ 'ਚੋਂ ਬਹੁਤ ਮਹਿੰਗੀਆਂ ਮਹਿੰਗੀਆਂ, ਪਰ ਨਹੀਂ ਉਹਦਾ ਕੋਈ ਵੀ ਮਤਲਬ ਕਿ ਉਹਨਾਂ ਦੇ ਸਾਈਡ ਇਫੈਕਟ ਵੀ ਬਹੁਤ ਸਾਰੇ ਹੁੰਦੇ ਆ ਤੇ ਕੋਈ ਉਹਨਾਂ ਦਾ ਆਪਾਂ ਨੂੰ ਲਾਭ ਵੀ ਨਹੀਂ ਹੋਇਆ ਹੁੰਦਾ। ਇਸੇ ਤਰ੍ਹਾਂ ਹੁਣ ਆਪਾਂ ਕੀ ਕਰਨਾ, ਇੱਕ ਛੋਟਾ ਜਿਹਾ ਥੋੜ੍ਹੀਆਂ ਜਿਹੀਆਂ ਚੀਜ਼ਾਂ, ਦੋ ਤਿੰਨ ਚੀਜ਼ਾਂ, ਤੇ ਉਹ ਵੀ ਆਪਣੇ ਘਰ ਵਿੱਚ ਮਿਲ ਜਾਣਗੀਆਂ। ਆਪਾਂ ਕੀ ਕਰਨਾ, ਇੱਕ ਬਾਊਲ ਲੈਣਾ, ਕੌਲੀ ਲੈਣੀ, ਤੁਸੀਂ ਕੌਲੀ ਕੋਈ ਵੀ ਲੈ ਸਕਦੇ ਹੋ। ਉਹਦੇ ਵਿੱਚ ਆਪਾਂ ਕਣਕ ਦਾ ਆਟਾ ਲੈਣਾ, ਠੀਕ ਆ, ਵੇਸਣ ਨਹੀਂ ਲੈਣਾ, ਕਣਕ ਦਾ ਆਟਾ ਜਿਹਦੇ ਨਾਲ ਆਪਾਂ ਰੋਟੀ ਬਣਾਉਣੀ ਆ। ਤੇ ਕਣਕ ਦੇ ਆਟੇ ਵਿੱਚ ਇੱਕ ਚੁਟਕੀ ਹਲਦੀ ਦੀ ਪਾਉਣੀ ਆ, ਠੀਕ ਆ। ਹਲਦੀ ਆ ਜਿਹੜੀ, ਜੇ ਤਾਂ ਤੁਹਾਡੇ ਘਰ ਵਾਲੀ ਹਲਦੀ ਆ, ਕਸਤੂਰੀ ਹਲਦੀ ਆ, ਤਾਂ ਉਹ ਲੈ ਲਿਓ, ਠੀਕ ਆ। ਦੂਸਰੀ ਹਲਦੀ ਜਿਹੜੀ ਆਪਾਂ ਆਮ ਮਤਲਬ ਕਿ ਰਸੋਈ 'ਚ ਯੂਜ਼ ਕਰਨ ਵਾਸਤੇ, ਸਬਜ਼ੀਆਂ ਵਾਸਤੇ, ਉਹ ਥੋੜ੍ਹੀ ਜਿਹੀ ਕਈ ਵਾਰੀ ਨਾ ਮਤਲਬ ਕਿ ਫੇਸ 'ਤੇ ਰੈਸ਼ਿਸ ਵਗੈਰਾ ਕਰ ਦਿੰਦੀ ਆ, ਤਾਂ ਤੁਸੀਂ ਜ਼ਰੂਰੀ ਆ ਵੀ ਕਸਤੂਰੀ ਹਲਦੀ ਲਿਆ ਕਰੋ ਫੇਸ 'ਤੇ ਯੂਜ਼ ਕਰਨ ਵਾਸਤੇ, ਠੀਕ ਹੈ। ਇੱਕ ਚੁਟਕੀ ਜਿਹੜੀ ਆਪਾਂ ਹਲਦੀ ਲਈ ਹੈ, ਕਸਤੂਰੀ ਹਲਦੀ ਆਪਣੇ ਕੋਲੇ। ਤੇ ਆਪਾਂ ਦੂਸਰੇ ਨੰਬਰ 'ਤੇ ਲਿਆ ਆਪਾਂ ਜਿਹੜਾ ਚਾਵਲ, ਮਤਲਬ ਕਿ ਇਹ 24 ਘੰਟੇ ਭਿਉਂ ਕੇ ਰੱਖਣੇ ਆ, ਪੂਰੇ 24 ਘੰਟੇ ਭਿੱਜੇ ਰਹਿਣ ਜਦੋਂ ਚਾਵਲ, ਤੇ ਉਹਨਾਂ ਦਾ ਜਿਹੜਾ ਪਾਣੀ ਉੱਪਰ ਆ ਜਾਊਗਾ ਉਹ ਪਾਣੀ ਆਪਾਂ ਲੈਣਾ। ਪਾਣੀ ਆਪਾਂ ਇੰਨਾ ਕੁ ਯੂਜ਼ ਕਰਨਾ ਜਿਹਦੇ ਨਾਲ ਆਪਣਾ ਇਹ ਜਿਹੜਾ ਮਟੀਰੀਅਲ ਆ ਬਸ ਨੋਰਮਲੀ ਨਾ ਤਾਂ ਜ਼ਿਆਦਾ ਮਤਲਬ ਕਿ ਗਾੜ੍ਹਾ ਹੋਵੇ ਤੇ ਨਾ ਹੀ ਪਤਲਾ ਹੋਵੇ ਕਿ ਫੇਸ ਤੋਂ ਤਿਲਕੀ ਜਾਵੇ, ਠੀਕ ਆ, ਜਿਹੜਾ ਕਿ ਫੇਸ 'ਤੇ ਲੱਗ ਸਕੇ। ਇਹਦੇ ਨਾਲ ਜਿਹੜੇ ਕਿ ਵਾਲ ਆਪਣੇ ਫੇਸ 'ਤੇ ਥੋੜ੍ਹੇ ਬਹੁਤੇ ਆਏ ਆ ਉਹ ਵੀ ਰਿਮੂਵ ਹੋ ਜਾਂਦੇ ਆ, ਠੀਕ ਆ। ਤੇ ਇਹ ਤੁਸੀਂ ਪਰ ਇਹ ਐਂ ਨਹੀਂ ਵੀ ਤੁਸੀਂ ਇੱਕ ਵਾਰੀ ਯੂਜ਼ ਕਰ ਲਿਆ, ਚਲੋ ਜੀ ਸਾਰੀਆਂ, ਨਹੀਂ, ਇਹ ਨਹੀਂ ਹੋਊਗਾ। ਤੇ ਤੁਹਾਨੂੰ ਕਰਨਾ ਇਹ ਥੋੜ੍ਹਾ ਜਿਹਾ ਰੂਟੀਨ 'ਚ ਪਊਗਾ, ਮਤਲਬ ਕਿ ਹਫ਼ਤੇ 'ਚ ਦੋ ਵਾਰੀ ਤੇ ਮਹੀਨੇ ਤੋਂ 2 ਮਹੀਨੇ ਇਹਨਾਂ ਨੂੰ ਲਗਾਤਾਰ ਯੂਜ਼ ਕਰਨਾ ਤੁਸੀਂ, ਤਾਂ ਤੁਹਾਨੂੰ ਆਪਣੇ ਆਪ ਰਿਜ਼ਲਟ ਮਿਲੂਗਾ। ਤੇ ਇੱਕ ਆਪਾਂ ਪਹਿਲਾਂ ਆਟਾ ਲਿਆ ਕਣਕ ਦਾ, ਉਹ ਵੀ, ਠੀਕ ਆ। ਦੂਸਰੇ ਨੰਬਰ 'ਤੇ ਆਪਾਂ ਉਹਦੇ ਵਿੱਚ ਕਸਤੂਰੀ ਹਲਦੀ ਪਾਉਣੀ ਆ, ਉਹ ਇੱਕ ਚੁਟਕੀ ਭਰ ਪਾਉਣੀ ਆ। ਤੇ ਆਟਾ ਤੁਸੀਂ ਡੇਢ ਚਮਚ, 2 ਕੁ ਚਮਚ ਲੈਣੇ ਆ। ਤੇ ਫਿਰ ਆਪਾਂ ਪਾਉਣਾ ਵਿੱਚ ਨਿੰਬੂ। ਨਿੰਬੂ ਜਿਹੜੇ ਕਿਸੇ ਦੀ ਸਕਿੰਨ ਨੂੰ ਨਹੀਂ ਸੂਟ ਕਰਦਾ ਉਹ ਇਹਨੂੰ ਸਕਿੱਪ ਵੀ ਕਰ ਸਕਦੇ ਆ, ਜੇ ਸੂਟ ਕਰਦਾ ਤਾਂ ਤੁਸੀਂ ਪਾ ਲੈਣਾ, ਕਿਉਂਕਿ ਨਿੰਬੂ 'ਚ ਵਿਟਾਮਿਨ ਸੀ ਹੁੰਦਾ ਜੋ ਕਿ ਸਾਡੀ ਮਤਲਬ ਕਿ ਫੇਸ ਲਈ ਬਹੁਤ ਜ਼ਰੂਰੀ ਆ।
ਤੇ ਹੁਣ ਆਪਾਂ ਨਿੰਬੂ ਦਾ ਮਤਲਬ ਕਿ ਅੱਧਾ ਨਿੰਬੂ ਨਿਚੋੜਿਆ ਆਪਾਂ, ਤੇ ਇਹ 'ਚ ਰਸਾ ਥੋੜ੍ਹਾ ਹੀ ਸੀਗਾ। ਜੇਕਰ ਮਤਲਬ ਜ਼ਿਆਦਾ ਰਸੇ ਵਾਲਾ ਤਾਂ ਤੁਸੀਂ 3 ਤੋਂ 4 ਬੂੰਦਾਂ ਨਿੰਬੂ ਦੀਆਂ ਪਾਉਣੀਆਂ, ਤੇ ਜੇ ਸੂਟ ਕਰਦਾ ਤੁਸੀਂ ਤਾਂ ਪਾਉਣੀਆਂ, ਨਹੀਂ ਤੁਸੀਂ ਇਹਨੂੰ ਸਕਿੱਪ ਕਰ ਸਕਦੇ ਹੋ। ਇਹ ਧਿਆਨ ਰੱਖਣਾ, ਜਿਹਦੀ ਸਕਿਨ ਨੂੰ ਨਹੀਂ ਸੂਟ ਕਰਦਾ ਉਹ ਨਾ ਪਾਇਓ, ਠੀਕ ਆ। ਹੁਣ ਆਪਾਂ ਕੀ ਪਾਉਣਾ ਇਹ 'ਚ? ਇੱਕ ਨਾਰੀਅਲ ਦਾ ਤੇਲ ਪਾਇਆ ਸੀ, ਉਹ 2 ਤੋਂ 3 ਬੂੰਦਾਂ ਪਾਉਣੀਆਂ ਨਾਰੀਅਲ ਦੇ ਤੇਲ ਦੀਆਂ, ਠੀਕ ਆ। ਮਤਲਬ ਕਿ ਕਿਉਂਕਿ ਜ਼ਿਆਦਾ ਨਹੀਂ ਪਾਉਣਾ, ਬਸ 2 ਤੋਂ 3 ਬੂੰਦਾਂ। ਇਹ ਅਸੀਂ ਉਹ ਦੂਸਰੀ ਸ਼ੀਸ਼ੀ 'ਚ ਪਾ ਕੇ ਰੱਖਿਆ ਹੋਇਆ ਸੀਗਾ। ਤੇ ਹੁਣ ਆਪਾਂ ਇਹਨੂੰ ਫੇਸ 'ਤੇ ਯੂਜ਼ ਕਰਨਾ। ਫੇਸ 'ਤੇ ਕਿਵੇਂ ਯੂਜ਼ ਕਰਨਾ ਆਪਾਂ? ਬਸ ਐਵੇਂ ਜਿਵੇਂ ਆਪਾਂ ਲਗਾਉਣੇ ਹੁੰਦੇ ਆ ਬਰੱਸ਼, ਮਤਲਬ ਕਿ ਹੱਥ ਨਾਲ ਵੀ ਲਾ ਸਕਦੇ ਤੁਸੀਂ, ਬਰੱਸ਼ ਵਗੈਰਾ ਨਾਲ ਵੀ ਲਾ ਸਕਦੇ ਹੋ, ਤੇ ਪਰ ਆਪਾਂ ਜਿਹੜਾ ਕੀ ਆ ਹੱਥ ਨਾਲ ਹੀ ਯੂਜ਼ ਕਰਾਂਗੇ, ਠੀਕ ਆ। ਜਦੋਂ ਆਪਣੇ ਫੇਸ 'ਤੇ ਲੱਗ ਗਿਆ, ਆਪਾਂ ਦਿਖਾਉਣੇ ਤੁਹਾਨੂੰ। ਆ ਦੇਖੋ, ਆਪਾਂ ਐਵੇਂ ਪੂਰਾ ਨਾ ਮਤਲਬ ਕਿ ਥੋੜ੍ਹਾ ਜਿਹਾ ਮੋਟਾ ਮੋਟਾ ਲਾਉਣਾ, ਇਹ ਜਮਾਂ ਐ ਨਹੀਂ ਪਤਲਾ ਨਹੀਂ ਲਾਉਣਾ, ਤੁਸੀਂ ਮੋਟਾ ਮੋਟਾ ਲਾਉਣਾ ਤਾਂ ਕਿ ਇਹ ਪੂਰਾ ਜਿਹੜੀ ਆ ਪਰਤ ਇਹਦੀ ਪੂਰੀ ਬਣ ਜੇ ਆਪਣੇ ਫੇਸ 'ਤੇ, ਠੀਕ ਆ। ਬਸ ਇਹਨੂੰ ਇਹ ਧਿਆਨ ਰੱਖਿਓ ਵੀ ਨਾ ਪਤਲਾ ਕਰਨਾ, ਨਾ ਜ਼ਿਆਦਾ ਗਾੜ੍ਹਾ ਕਰਨਾ। ਲਓ ਜੀ, ਹੁਣ ਆਪਾਂ ਇਹਨੂੰ ਫੇਸ 'ਤੇ ਪੂਰੇ 'ਤੇ ਅਪਲਾਈ ਕਰ ਲੈਣਾ, ਆਪਣੀ ਨੈੱਕ 'ਤੇ ਵੀ ਕਰ ਲੈਣਾ, ਕਿਉਂਕਿ ਆਪਣੀ ਨੈੱਕ ਆ ਜਿਹੜੀ ਇਹਦੇ 'ਤੇ ਵੀ ਇਹੀ ਫੇਸ ਵਾਲਾ ਹੀ ਹੁੰਦਾ ਆ, ਕਿਉਂਕਿ ਆਪਣੀ ਨੈੱਕ ਵੀ ਹਮੇਸ਼ਾ ਜਿਹੜੀ ਆ ਕਿ ਬਾਹਰ ਰਹਿੰਦੀ ਆ ਆਪਣੇ ਸ਼ਰਟਾਂ ਤੋਂ, ਤੇ ਇਹਦੇ 'ਤੇ ਵੀ ਬਲੈਕਨੈਸ ਹੁੰਦੀ ਹੈ ਜਿਹੜੀ ਫੇਸ 'ਤੇ, ਉਹ ਵੀ ਖਤਮ ਹੁੰਦੀ ਹੈ ਤੇ ਆਪਣੀ ਨੈੱਕ ਦੀ ਵੀ ਖਤਮ ਹੋਊਗੀ ਇਹਦੇ ਨਾਲ। ਤੁਹਾਨੂੰ ਫਰਕ ਤਾਂ ਇੱਕ ਵਾਰੀ ਦੇ ਲਾਉਣ ਨਾਲ ਹੀ ਸਮੂਥ ਐ ਸਕਿਨ ਹੋ ਜੂਗੀ, ਗਲੋਇੰਗ ਕਰੂਗੀ, ਤੇ ਪਰ ਜਿਹੜਾ ਰਿਜ਼ਲਟ ਆ ਇਹ ਥੋੜ੍ਹਾ ਜਿਹਾ ਤੁਹਾਨੂੰ ਯੂਜ਼ ਕਰਨ ਤੋਂ ਬਾਅਦ ਮਿਲੂਗਾ। ਤੁਸੀਂ ਐਵੇਂ ਨਹੀਂ ਵੀ ਇੱਕ ਵਾਰੀ ਯੂਜ਼, ਪਰ ਤੁਹਾਨੂੰ ਫਰਕ ਇਹ ਪਹਿਲੀ ਵਾਰੀ ਲਾਉਣ ਨਾਲ ਹੀ ਪਤਾ ਲੱਗੂ। ਤੁਹਾਡੀ ਸਕਿਨ ਦੇਖਿਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂ, ਤੁਸੀਂ ਮੰਨੋਗੇ ਵੀ ਹਾਂ ਠੀਕ ਆ। ਕਰਕੇ ਦੇਖ ਲਿਓ ਚਾਹੇ, ਇਹਦੇ 'ਚ ਕੋਈ ਸਾਈਡ ਇਫੈਕਟ ਦੀ ਨਹੀਂ ਹੈਗਾ, ਕਿਉਂਕਿ ਆਪਾਂ ਕੋਈ ਵੀ ਚੀਜ਼ ਇਹਦੇ 'ਚ ਐਵੇਂ ਦੀ ਨਹੀਂ ਪਾਈ ਜਿਹੜੀ ਤੁਹਾਡੇ ਫੇਸ ਨੂੰ ਸਾਈਡ ਇਫੈਕਟ ਕਰੂ। ਇੱਕ ਨਿੰਬੂ ਆ, ਨਿੰਬੂ ਤੁਸੀਂ ਜਿਹਨੂੰ ਨਹੀਂ ਸੂਟ ਕਰਦਾ ਨਾ ਪਾਇਓ, ਮੈਂ ਬਾਰ-ਬਾਰ ਇਹ ਗੱਲ ਕਹਿ ਰਹੀ ਹਾਂ। ਜੇਕਰ ਤੁਹਾਡੀ ਸਕਿਨ ਨੂੰ ਸੂਟ ਕਰਦਾ ਤਾਂ ਤੁਸੀਂ ਫੇਰ ਹੀ ਪਾਉਣਾ ਬਸ। ਹੁਣ ਆਪਾਂ ਜਿਹੜੀ ਫੇਸ 'ਤੇ ਦੇਖੋ ਪੂਰੀ ਤਰ੍ਹਾਂ ਨਾਲ ਅਪਲਾਈ ਕਰ ਲਿਆ। ਆਪਾਂ ਇਹਨੂੰ ਤੁਹਾਨੂੰ ਉਤਾਰਨ ਦਾ ਤਰੀਕਾ ਵੀ ਲਾਸਟ 'ਤੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਫਿਰ ਆਪਾਂ ਦੱਸਾਂਗੇ ਤੁਹਾਨੂੰ ਵੀ ਇਹ ਉਤਾਰਨਾ ਕਿਵੇਂ ਆ, ਠੀਕ ਆ। ਤੇ ਇੱਕ ਆਪਣੇ ਚੈਨਲ 'ਤੇ ਜਿਹੜੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਹਜੇ, ਕਿਉਂਕਿ ਜਿਹੜੀ ਵੀਡੀਓ ਆਪਣੀ ਆਉਣ ਵਾਲੀ ਆ ਤੁਹਾਡੇ ਕੋਲ ਤੱਕ ਛੇਤੀ ਪਹੁੰਚ ਸਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਹੁਣ ਆਪਾਂ ਨੈੱਕ 'ਤੇ ਵੀ ਅਪਲਾਈ ਕਰ ਲਿਆ। ਇੱਕ ਇਹਦੀ ਕੁਆਂਟਿਟੀ ਹੈ ਜਿਹੜੀ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ, ਠੀਕ ਆ, ਵੀ ਥੋੜ੍ਹੀ ਜਿੰਨੇ ਕੁ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ। ਜੇ ਆਪਣੀ ਨੈੱਕ 'ਤੇ, ਆਪਣੀ ਬਾਜੂ 'ਤੇ, ਹੈਂਡਸ 'ਤੇ ਵੀ ਯੂਜ਼ ਕਰਨਾ ਤਾਂ ਤੁਸੀਂ ਵੱਧ ਲੈ ਸਕਦੇ ਹੋ ਮਟੀਰੀਅਲ। ਜੇਕਰ ਤੁਸੀਂ ਮਤਲਬ ਕਿ ਇੰਨਾ ਕੁ ਦੇਖੋ, ਹੁਣ ਆਪਾਂ ਜਿਹੜਾ ਲਾਏ ਨੂੰ 15 ਤੋਂ 20 ਮਿੰਟ, 15 ਮਿੰਟ, 20 ਮਿੰਟ ਹੋ ਚੱਲੇ, ਆਪਣਾ ਥੋੜ੍ਹਾ ਜਿਹਾ ਸੁੱਕ ਗਿਆ। 20 ਮਿੰਟ ਤਾਂ ਰੱਖਣਾ ਹੀ ਰੱਖਣਾ, ਤੁਸੀਂ ਵੱਧ ਵੀ, ਕਿਉਂਕਿ ਪੂਰੀ ਤਰ੍ਹਾਂ ਨਾਲ ਜਮਾਂ ਸੁੱਕ ਜੇ ਨਾ ਜਦੋਂ, ਤੇ ਲਾ ਕੇ ਤੁਸੀਂ ਬੋਲਣਾ ਨਹੀਂ। ਬਸ ਇਹ ਲਾ ਕੇ ਤੁਸੀਂ ਉਵੇਂ ਮਤਲਬ ਕਿ ਚੁੱਪ ਚਾਪ ਆਪਦਾ ਜਦੋਂ ਤੁਸੀਂ ਜਮਾਂ ਫ੍ਰੀ ਹੋਵੋ ਉਦੋਂ ਲਾਉਣਾ। ਤੁਸੀਂ ਨਾਈਟ ਨੂੰ ਵੀ ਲਾ ਸਕਦੇ ਹੋ ਜਦੋਂ ਸਾਰਾ ਕੰਮ ਨਿਬੇੜ ਕੇ, ਠੀਕ ਆ।
ਹੁਣ ਆਪਾਂ ਤੁਹਾਨੂੰ ਉਤਾਰਨ ਦਾ ਤਰੀਕਾ ਇਹਨੂੰ ਦੱਸਾਂਗੇ ਵੀ ਤੁਸੀਂ ਕਿਵੇਂ ਉਤਾਰਨਾ ਇਹਨੂੰ, ਧੋਣਾ ਨਹੀਂ ਜਾ ਕੇ ਫੇਸ ਨੂੰ ਸਿੱਧਾ। ਦੇਖੋ, ਹੁਣ ਆਪਣੇ ਨਾ ਸੁੱਕ ਚੱਲਿਆ ਇਹ ਥੋੜ੍ਹਾ ਜਿਹਾ, ਮੇਰਾ ਇੱਥੋਂ ਚੀਕਸ ਤੋਂ ਹਜੇ ਥੋੜ੍ਹਾ ਜਿਹਾ ਮਤਲਬ ਮੋਟਾ ਲੱਗਿਆ ਹੋਣ ਕਰਕੇ ਨਾ ਇਹਨੂੰ 15 ਤੋਂ 20 ਮਿੰਟ ਤਾਂ ਲੱਗਦੇ ਹੀ ਲੱਗਦੇ ਆ। ਜ਼ਿਆਦਾ ਟਾਈਮ ਵੀ ਤੁਸੀਂ ਰੱਖ ਸਕਦੇ ਹੋ, ਜੇਕਰ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਅੱਧਾ ਘੰਟਾ ਲੱਗੇ। ਹੁਣ ਆਪਣਾ ਪੂਰੀ ਤਰ੍ਹਾਂ ਨਾਲ ਸੁੱਕ ਗਿਆ। ਦੇਖੋ, ਆਪਣਾ ਫੇਸ ਆ ਜਿਹੜਾ ਪੂਰਾ ਆਕੜ ਜਾਂਦਾ ਜਦੋਂ ਇਹ ਪੂਰੀ ਤਰ੍ਹਾਂ ਨਾਲ ਸੁੱਕ ਜਾਂਦਾ। ਹੁਣ ਇਹਨੂੰ ਆਪਾਂ ਸਾਫ਼ ਕਿਵੇਂ ਕਰਨਾ ਤੁਹਾਨੂੰ ਦੱਸਦੇ ਹਾਂ, ਆਪਾਂ ਸਾਫ਼ ਕਿਵੇਂ ਕਰਦੇ ਹਾਂ ਇਹਨਾਂ ਨੂੰ। ਆਪਾਂ ਕੀ ਕਰਨਾ, ਇੱਕ ਆ ਟਾਵਲ ਲੈਣਾ ਜਾਂ ਤੁਸੀਂ ਕਾਟਨ ਲੈ ਸਕਦੇ ਹੋ, ਉਹਨੂੰ ਪਾਣੀ 'ਚ ਡਿੱਪ ਕਰਕੇ ਨਾਰਮਲ ਪਾਣੀ ਦੇ ਵਿੱਚ, ਨਾ ਤਾਂ ਗਰਮ 'ਚ ਕਰਨੀ ਨਾ ਠੰਡੇ 'ਚ, ਨਾਰਮਲ ਪਾਣੀ ਦੇ ਵਿੱਚ ਡਿੱਪ ਕਰਕੇ ਤਾਂ ਤੁਸੀਂ ਉਹਨੂੰ ਗਿੱਲਾ ਕਰਕੇ ਪੂਰੀ ਤਰ੍ਹਾਂ ਨਾਲ ਤਾਂ ਐਵੇਂ ਨਾ ਰਗੜ ਕੇ ਸਾਫ਼ ਕਰਨਾ। ਦੇਖੋ, ਹੁਣ ਤੁਹਾਨੂੰ ਆਪਣੇ ਫਰਕ ਤੁਹਾਨੂੰ ਇਹੀ ਦਿਸੂਗਾ ਪਹਿਲੀ ਵਾਰੀ। ਮੇਰੇ ਫੇਸ ਦਾ ਪਹਿਲਾਂ ਵੀ ਬਹੁਤ ਕਾਲਾ ਕਾਲਾ ਹੋਇਆ ਪਿਆ ਸੀ, ਬਲੈਕਨੈਸ ਆਈ ਪਈ ਸੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ। ਐਵੇਂ ਤੁਸੀਂ ਇਹਨੂੰ ਇੱਕ ਵਾਰੀ ਤਾਂ ਐਵੇਂ ਸਾਫ਼ ਕਰਨਾ, ਦੂਸਰੀ ਵਾਰੀ ਫਿਰ ਇਸੇ ਟਾਵਲ ਨੂੰ ਤੁਸੀਂ ਸਾਫ਼ ਕਰਕੇ ਜਾਂ ਤੁਸੀਂ ਹੋਰ ਲੈ ਲਓ, ਤੇ ਜੇਕਰ ਤੁਹਾਡੇ ਕੋਲ ਕਾਟਨ ਆ ਤਾਂ ਤੁਸੀਂ ਕਾਟਨ ਨਾਲ ਵੀ ਕਰ ਸਕਦੇ ਹੋ, ਨਹੀਂ ਤਾਂ ਇਹ ਵਾਲਾ ਜਿਵੇਂ ਟਾਵਲ ਹੁੰਦਾ ਹੀ ਆ ਤੁਹਾਡੇ ਕੋਲ ਛੋਟਾ ਹੈਂਕੀ ਵਗੈਰਾ, ਉਹਦੇ ਨਾਲ ਤੁਸੀਂ ਕਰ ਸਕਦੇ ਹੋ ਇਹ। ਆਹ ਲਓ ਜੀ, ਪੂਰਾ ਰਗੜ ਕੇ ਆਪਾਂ ਲਾਉਣਾ, ਧੋਣਾ ਨਹੀਂ, ਸਿੱਧਾ ਡਾਇਰੈਕਟ ਜਾ ਕੇ ਤੁਸੀਂ, ਠੀਕ ਹੈ। ਦੂਸਰੀ ਵਾਰੀ ਵੀ ਇਹਨੂੰ ਗਿੱਲਾ ਕਰਕੇ ਸਾਫ਼ ਕਰਕੇ ਇਸ ਨੂੰ ਦੁਬਾਰਾ ਇੱਕ ਵਾਰੀ ਸਾਫ਼ ਕਰਕੇ ਉਸ ਤੋਂ ਬਾਅਦ ਤੁਸੀਂ ਨਾਰਮਲ ਪਾਣੀ ਨਾਲ ਸਾਫ਼ ਕਰਨਾ, ਫੇਰ ਫੇਸ ਆਪਦਾ ਧੋਣਾ। ਪਹਿਲਾਂ ਇਹਦੇ ਨਾਲ ਸਾਫ਼ ਕਰਨਾ, ਸਿੱਧਾ ਡਾਇਰੈਕਟ ਧੋਣਾ ਨਹੀਂ, ਇਹ ਗੱਲ ਧਿਆਨ 'ਚ ਰੱਖਿਓ, ਕਿਉਂਕਿ ਇਹਦੇ ਨਾਲ ਜਿਹੜੀ ਆਪਣੇ ਹੇਅਰਸ ਆ ਉਹ ਵੀ ਪੂਰੀ ਤਰ੍ਹਾਂ ਰਿਮੂਵ ਹੁੰਦੇ ਆ ਤੇ ਆਪਣੇ ਫੇਸ ਨੂੰ ਕੋਈ ਸਾਈਡ ਇਫੈਕਟ ਨਹੀਂ। ਹੁਣ ਦੇਖੋ ਤੁਸੀਂ ਫੇਸ ਆਪਣਾ ਫਸਟ ਟਾਈਮ ਹੀ ਨਾਲੇ ਮੈਂ ਨਾ ਤੁਹਾਨੂੰ ਲਾਉਣ ਸਾਰ ਤੁਹਾਡੇ ਪੂਰਾ ਲਾਈਵ 'ਚ ਦਿਖਾਇਆ, ਆਪਾਂ ਕੁਛ ਹੋਰ ਨਹੀਂ ਯੂਜ਼ ਕੀਤਾ, ਆਪਾਂ ਇਹੀ ਤਿੰਨ ਚਾਰ ਚੀਜ਼ਾਂ ਸੀ ਆਪਣੇ ਘਰ ਵਿੱਚੋਂ ਪਈਆਂ ਤੇ ਆਪਣੇ ਫੇਸ ਦਾ ਤੁਸੀਂ ਦੇਖੋ ਗਲੋ ਪੂਰੀ ਤਰ੍ਹਾਂ ਨਾਲ ਇੱਕ ਵਾਰੀ ਤਾਂ ਕਲੀਨ ਹੋ ਗਿਆ। ਜਿਵੇਂ ਆਪਾਂ ਕਿਸੇ ਫੰਕਸ਼ਨ ਵਗੈਰਾ ਤੇ ਨਾਰਮਲੀ ਕਿਸੇ ਜਾਣਾ ਹੁੰਦਾ ਰਿਸ਼ਤੇਦਾਰੀ 'ਚ, ਤਾਂ ਆਪਣੇ ਕੋਲ ਟਾਈਮ ਨਹੀਂਗਾ ਪਾਰਲਰ ਵਗੈਰਾ ਤੇ ਜਾ ਕੇ ਆਪਣੇ ਤੋਂ ਬਲੀਚ ਕਰਾਉਣ ਦਾ, ਤਾਂ ਤੁਸੀਂ ਇਹ ਵਾਲਾ ਪੈਕ ਆ ਜਿਹੜਾ ਲਗਾ ਕੇ 20 ਤੋਂ 25 ਮਿੰਟ ਤਾਂ ਤੁਸੀਂ ਆਰਾਮ ਨਾਲ ਜਾ ਸਕਦੇ ਹੋ। ਫੇਸ ਆ ਪੂਰਾ ਚਮਕੂਗਾ।
ਚੱਕ ਤੋਂ ਪਿਆ।